ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਆਪਾਂ ਇੱਕ ਗੱਲ ਜੋ ਕਰਨ ਜਾ ਰਹੇ ਹਾਂ ਤੁਹਾਡੇ ਨਾਲ ਸਾਂਝੀ, ਜੋ ਆਪਣੇ ਨਾ ਇੱਕ ਗੁਰਸਿੱਖ ਕੁੜੀ ਆ, ਉਹ ਵਿਚਾਰੀ ਮਜਬੂਰੀ ਕਾਰਨ ਘਰਾਂ ਦੇ ਵਿੱਚ ਕੰਮ ਕਰਦੀ ਆ ਤੇ ਉਹਦੇ ਯਾਰ ਤਰ੍ਹਾਂ ਤਰ੍ਹਾਂ ਦੇ ਲੋਕ ਸਵਾਲ ਉਠਾਏ ਜਾਂਦੇ ਆ ਵੀ ਤੂੰ ਗੁਰਸਿੱਖ ਆਂਗੀ, ਤੂੰ ਇੱਕ ਕਹਿ ਕੇ ਵੀ ਉਹਨੂੰ ਇਹ ਗੱਲ ਵੀ ਮੈਨੂੰ ਕਹਿੰਦੇ ਤੂੰ ਵੱਡੀ ਗੁਰਸਿੱਖ ਬਣੀ ਫਿਰਦੀ ਤੇ ਜੂਠੇ ਲੋਕਾਂ ਦੇ ਭਾਂਡੇ ਮਾਂਜਦੀ ਆ। ਉਹਦੀ ਘਰ ਦੀ ਮਜਬੂਰੀ ਆ ਯਾਰ। ਆਪਣੇ ਲੋਕ ਪੰਜਾਬ ਦੇ ਪਤਾ ਨਹੀਂ ਕਿੱਧਰੋਂ ਉੱਡ ਗਿਆ ਧਰਮ ਆਪਣਾ ਪੰਜਾਬ ਦੇ ਸਾਰੇ ਲੋਕਾਂ ਦਾ, ਕਿਉਂਕਿ ਮੈਂ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਦੇਖਦਾ ਜੋ ਯਾਰ ਬਹੁਤ ਬੇਸ਼ੱਕੀ ਕਰਦੇ ਲੋਕ ਅੱਜ ਕੱਲ੍ਹ ਦੇ ਕਲਯੁੱਗ ਦੇ ਦੌਰ ਦੇ ਵਿੱਚ। ਇੱਕ ਪਰਿਵਾਰ ਦਾ ਹੋਰ ਦੇਖਿਆ ਮੈਂ, ਜੋ ਇੱਕ ਗੁਰਸਿੱਖ ਪਰਿਵਾਰ ਆ, ਉਹਨਾਂ ਨੇ ਇੱਕ ਸੇਵਾ ਲਾ ਦਿੱਤੀ ਗਈ ਸੀ ਗੁਰਦੁਆਰੇ ਵੱਲੋਂ, ਤੇ ਹਾਲਾਂਕਿ ਉਹਨਾਂ ਦੇ ਘਰ ਦੀ ਮਜਬੂਰੀ ਕੋਈ ਢਿੱਲ ਮਿਸ ਕਾਰਨ ਉਹਨਾਂ ਤੋਂ ਸੇਵਾ ਨਹੀਂ ਦਿੱਤੀ ਗਈ। ਉਹਨਾਂ ਨੂੰ ਗੁਰਦੁਆਰੇ ਚੋਂ ਹੀ ਕੱਢ ਦਿੱਤਾ ਗਿਆ ਵੀ ਤੁਸੀਂ ਗੁਰਦੁਆਰੇ ਵਿੱਚ ਨਹੀਂ ਵੜਨਾ। ਜੋ ਵੱਡੇ ਆਪਾਂ ਕਹਿ ਦਈਏ ਜੋ ਉੱਥੋਂ ਦੇ ਮੈਨੇਜਰ ਸੀ ਗੁਰਦੁਆਰਾ ਸਾਹਿਬ ਦੇ। ਵੀ ਯਾਰ ਇਹ ਜਿਹੇ ਲੋਕ ਕਿਉਂ ਹੈ ਕਲਯੁੱਗ ਦੇ ਦੌਰ ਦੇ ਵਿੱਚ? ਪਹਿਲਾਂ ਇਹ ਵੀਡੀਓ ਦੇਖੋ, ਫਿਰ ਮੈਂ ਬਾਕੀ ਗੱਲਾਂ ਤੁਹਾਡੇ ਨਾਲ ਬਾਅਦ 'ਚ ਸਾਂਝੀਆਂ ਕਰਦੇ ਹਾਂ ਜੀ। ਦੇਖੋ ਪਹਿਲਾਂ ਵੀਡੀਓ।
ਭਾਂਡੇ ਵੀ ਸਾਫ਼ ਕਰ ਦਿੰਦੀ ਆ, ਉਹ ਮੈਨੂੰ 250 ਰੁਪਇਆ ਹੀ ਦਿੰਦੇ ਆ। ਕਈ ਲੋਕ ਹੱਸਦੇ ਆ ਕਿ ਦੇਖੋ ਨਾ, ਵੱਡੇ ਅੰਮ੍ਰਿਤ ਛਕ ਕੇ ਨਿਹੰਗ ਬਣੇ ਫਿਰਦੇ ਆ, ਰੁਲਦੇ ਆ ਇਹ।
ਮਾਂ ਬਾਪ ਦਾ ਕਿਸੇ ਦਾ ਜੀ ਥੋੜਾ ਕਰਦਾ ਵੀ ਆਪਦੀ ਲੜਕੀ ਨੂੰ, ਜਵਾਨ ਲੜਕੀ ਨੂੰ ਵਿਆਹਾਂ 'ਚ ਭੇਜੇ। ਪ੍ਰਮਾਤਮਾ ਦੀ ਮਰਜ਼ੀ ਹੈ, ਜਿੱਥੇ ਰੱਖੇ ਉੱਥੇ ਹੀ ਰਹਿਣਾ ਪੈਂਦਾ। ਮੈਨੂੰ ਇਹ ਵੀ ਫਿਕਰ ਹੈ ਵੀ ਇਹ ਵਿਆਹਾਂ 'ਚ ਜਾਂਦੀ ਹੈ, ਬਦਨਾਮੀ ਹੈ। ਅਗਲਾ ਕਹਿੰਦਾ, ਉਹ ਦੇਖੋ ਰੇਲਵੇ ਦੀ ਕੁੜੀ ਵਿਆਹਾਂ 'ਚ ਫਿਰਦੀ।
ਤੇ ਹੁਣ ਇਹ ਗੱਲ ਇਹ ਹੈ ਕਿ ਹੁਣ ਜੋ ਗੁਰਸਿੱਖ ਪਰਿਵਾਰ ਬੰਨੀਓ ਜੋ ਆਪਣਾ ਪਿਤਾ ਕੁੜੀ ਦਾ, ਉਹ ਯਾਰ ਰੋ ਰੋ ਕੇ ਕਹਿ ਰਿਹਾ ਵੀ ਸਾਡੀ ਵੀ ਇੱਕ ਮਜਬੂਰੀ ਆ, ਵੀ ਸਾਨੂੰ ਵੀ ਇੱਕ ਦੁੱਖ ਹੈਗਾ ਵੀ ਸਾਡੀ ਕੁੜੀ ਜੋ ਘਰਾਂ ਦੇ ਵਿੱਚ ਭਾਂਡੇ ਮਾਂਜਦੀ ਆ। ਤੇ ਜੋ ਲੋਕ ਯਾਰ ਇਹ ਗੱਲਾਂ ਕਹਿੰਦੇ, ਆਪਾਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਆਪਦੇ ਬੰਨੀ ਵੀ ਦੇਖ ਲਿਆ ਕਰੋ। ਵਾਹਿਗੁਰੂ ਦਾ ਇਹ ਨਹੀਂ ਪਤਾ ਚੰਗੇ ਭਲੇ ਇਨਸਾਨ ਤੋਂ ਬੰਦੇ ਨੂੰ ਕੁਝ ਵੀ ਕਦੋਂ ਹੋ ਜੇ, ਕਿਉਂਕਿ ਆਪਾਂ ਇੱਕ ਰੱਬ ਨੇ ਆਪਾਂ ਨੂੰ ਚਲੋ ਧਰਤੀ ਤੇ ਭੇਜਤਾ, ਇੱਕ ਇਨਸਾਨ ਆ, ਇਨਸਾਨ ਦੀ ਕਦਰ ਕਰਿਆ ਕਰੋ, ਨਾ ਕੋਈ ਕਿਸੇ ਦਾ ਮਜ਼ਾਕ ਉਡਾਇਆ ਕਰੋ। ਜਾਂ ਕੋਈ ਮੰਨ ਕੇ ਚਲੋ ਬਾਬਾ ਆ ਗਿਆ ਘਰੇ, ਜਾਂ ਕੋਈ ਕਮਲਾ ਰਸਤੇ 'ਚ ਟੱਕਰਦਾ, ਉਹਦਾ ਮਜ਼ਾਕ ਉਡਾਉਂਦੇ ਆ ਜਿਹੜੇ ਲੋਕ, ਉਹਨਾਂ ਨੂੰ ਗੱਲ ਅਪੀਲ ਕਰਦੇ ਆ। ਆਪਣਾ ਇੱਕ ਪੰਜਾਬ ਆ ਜੋ, ਇਹ ਇੱਕ ਸੋਨੇ ਦੀ ਚਿੜੀ ਆ, ਇਹਦੇ ਵਿੱਚ ਚਲੋ ਤਰ੍ਹਾਂ ਤਰ੍ਹਾਂ ਦੀ ਦੁਨੀਆ ਹੈਗੀ ਆ, ਪਰ ਹੁਣ ਕਲਯੁੱਗ ਦੇ ਦੌਰ 'ਚ ਬਹੁਤ ਬੇਸ਼ੱਕੀਆਂ ਕੀਤੀਆਂ ਜਾਂਦੀਆਂ। ਪੰਜਾਬ ਵੈਸੇ ਆਜ਼ਾਦ ਹੋ ਚੁੱਕਿਆ ਤਾਂ ਪਹਿਲਾਂ ਹੀ ਪਤਾ ਤੁਹਾਨੂੰ ਤਾਂ, ਸਰਕਾਰਾਂ ਹੀ ਬਹੁਤ ਅਤਿਆਚਾਰ ਹੋ ਰਿਹਾ ਪੰਜਾਬ ਦੇ ਲੋਕਾਂ ਤੇ, ਸਿੱਖਾਂ ਤੇ, ਸਾਡਿਆਂ ਤੇ। ਤੇ ਤੁਸੀਂ ਆਹ ਛੋਟੀਆਂ ਮੋਟੀਆਂ ਗੱਲਾਂ ਨੂੰ ਲੈ ਕੇ ਇਹ ਜਿਹਾ ਕੁਝ ਨਾ ਕਰਿਆ ਕਰੋ, ਕਿਉਂਕਿ ਜੋ ਕੋਈ ਯਾਰ ਆਪਦੀ ਕਿਰਤ ਕਰਦਾ, ਚਲੋ ਉਹ ਜਿਵੇਂ ਵਾਹਿਗੁਰੂ ਨੇ ਲਿਖਿਆ ਗਾ ਉਹ ਕਹਾਣੀ, ਉਹ ਜਿਵੇਂ ਹੁੰਦਾ ਗਾ ਬੰਦੇ ਦੇ ਕਰਮ 'ਚ, ਉਹ ਲੇਖਾ ਜੋਖਾ ਸਾਰਾ ਕੁਝ ਕਰਨਾ ਪੈਂਦਾ। ਪਰ ਵਾਹਿਗੁਰੂ ਦਾ ਇਹ ਨਹੀਂ ਪਤਾ ਬੰਦੇ ਨੂੰ ਕਦੋਂ ਸਿਖਰਾਂ ਤੇ ਪਹੁੰਚਾ ਦੇ, ਤਾਂ ਕਦੋਂ ਰਾਜਿਆਂ ਤੋਂ ਵੀ ਭੀਖ ਮੰਗਵਾਉਣ ਦਾ ਸਮਾਂ ਐਸੀ ਚੀਜ਼ ਆ। ਜਿਹਨੇ ਇਸ ਕੁੜੀ ਨੂੰ, ਗੁਰਸਿੱਖ ਕੁੜੀ ਨੂੰ ਇਹ ਗੱਲ ਕੀਤੀ, ਉਹ ਗਲਤੀ ਮੰਨਣੀ ਚਾਹੀਦੀ ਉਸ ਇਨਸਾਨ ਨੂੰ, ਕਿਉਂਕਿ ਯਾਰ ਇਹ ਬਹੁਤ ਗਲਤ ਆ। ਬਹੁਤ ਵੱਡੀਆਂ ਵੱਡੀਆਂ ਮਜਬੂਰੀਆਂ ਹੋ ਜਾਂਦੀਆਂ। ਜਦੋਂ ਰਾਜਿਆਂ ਤੋਂ ਭੀਖ ਮੰਗਵਾ ਸਕਦਾ ਉਹ ਮੇਰਾ ਅਕਾਲ ਪੁਰਖ ਵਾਹਿਗੁਰੂ, ਤਾਂ ਕੁਝ ਵੀ ਕਰਵਾ ਸਕਦਾ। ਇਹ ਜੇ ਸੀਨ ਜਿਵੇਂ ਤੁਸੀਂ ਕਰਦੇ ਹੋ, ਲੋਕਾਂ ਦੇ ਨਾਲ ਵਰਤਾਵ ਕਰਦੇ ਹੋ, ਇਹ ਵੀਡੀਓ ਦੇਖ ਕੇ ਦੁੱਖ ਪਹੁੰਚਦਾ ਬਈ, ਕਿਉਂਕਿ ਆਪਣਾ ਮੇਰਾ ਪੰਜਾਬ ਦੇ ਮੁੱਦਿਆਂ ਤੇ ਚੈਨਲ, ਹਰ ਵੀਡੀਓ ਮੈਂ ਤੁਹਾਡੇ ਤੱਕ ਪਹੁੰਚਾਉਣਾ। ਇਸ ਵੀਡੀਓ ਨੂੰ ਵੀ ਪਹੁੰਚਾਉਣ ਦਾ ਮੇਰਾ ਹੱਕ ਸੀ, ਕਿਉਂਕਿ ਯਾਰ ਵੀਡੀਓ ਦੇਖ ਕੇ ਮੇਰੇ ਤੋਂ ਹੋਰ ਕੋਈ ਵੀਡੀਓ ਸੁਣ ਹੀ ਨਹੀਂ ਸਕਿਆ। ਪਹਿਲਾਂ ਮੈਂ ਇਸ ਵੀਡੀਓ ਨੂੰ ਤੁਹਾਡੇ ਨਾਲ ਸਾਂਝੀ ਕਰੀ ਆ, ਕਿਉਂਕਿ ਨਹੀਂ ਟੌਪਿਕ ਤਾਂ ਅੱਜ ਹੋਰ ਵੀ ਬਹੁਤ ਤਰ੍ਹਾਂ ਦੇ ਸੀ, ਜਿਵੇਂ ਆਪਾਂ ਡੱਲੇਵਾਲ ਸਾਹਿਬ ਨੂੰ ਲੈ ਕੇ ਸੀਐਮ ਭਗਵੰਤ ਮਾਨ ਦੇ ਜੋ ਬਿਆਨ ਆਏ ਆ ਉਹ ਵੀ ਸੀਗੇ, ਪਰ ਲੇਕਿਨ ਨਹੀਂ, ਪਹਿਲਾਂ ਇਹ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚਾਉਣੀ ਸੀ। ਚਲੋ ਜੀ, ਫਿਰ ਤੋਂ ਆਪਾਂ ਅਪੀਲ ਕਰਦੇ ਹਾਂ, ਜਿੱਥੇ ਤੱਕ ਵੀਡੀਓ ਜਾਂਦੀ ਹੈ ਬਈ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ, ਜੋ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਲੈ ਕੇ ਆਉਣੇ ਆ। ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਦੇ ਹਾਂ ਜੀ, ਧੰਨਵਾਦ।